ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਪਿਛਲੇ ਗਲੇ ਤੇ ਨਾ ਰੇਵ ਲੀਰ ਲਾਉਣੀ ਦੱਸਾਂਗੇ ਤੇ ਉਸ ਦੀ ਕਟਿੰਗ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਪਿਛਲੇ ਗਲੇ 'ਚ ਉਹਨਾਂ ਤੋਂ ਨਾ ਰੇਵ ਲੀਰ ਲਾਉਣ ਤੋਂ ਬਾਅਦ ਤਰਪਾਈ ਟਾਈਮ ਵਲ ਪੈ ਜਾਂਦੇ ਆ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਕਟਿੰਗ ਵੀ ਦੱਸਾਂਗੇ ਤੇ ਰੇਵ ਲੀਰ ਵੀ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗਲੇ ਦੀ ਚੌੜਾਈ ਰੱਖਣੀ ਆ। ਗਲੇ ਦੀ ਚੌੜਾਈ ਤੁਸੀਂ ਆਪਣੇ ਅਕੋਰਡਿੰਗ ਰੱਖਣੀ ਆ। ਦੇਖੋ, ਆਪਾਂ ਰੱਖੀ ਆ ਸਵਾ ਦੋ ਇੰਚ। ਆ ਲਓ ਜੀ, ਸਵਾ ਦੋ ਇੰਚ। ਤੇ ਜਿਹੜੀ ਗਲੇ ਦੀ ਲੈਂਥ ਹੈਗੀ, ਦੇਖੋ ਇਹ ਰੱਖਣੀ ਆ ਆਪਾਂ ਸਾਢੇ ਪੰਜ ਇੰਚ ਰੱਖੀ ਹੈਗੀ, ਠੀਕ ਹੈ ਜੀ, ਸਾਢੇ ਪੰਜ ਇੰਚ। ਇੱਥੋਂ ਵੀ ਆਪਾਂ ਸਵਾ ਦੋ ਹੀ ਲਿਆਗਾ, ਜਿੰਨਾ ਉੱਪਰੋਂ ਆਗਾ ਓਨੇ ਹੀ ਆਪਾਂ ਨੀਚੇ ਲਿਓ। ਇਸ ਤਰ੍ਹਾਂ ਆਪਾਂ ਬਾਕਸ ਰੈਡੀ ਕਰਕੇ ਜਿੰਨਾ ਆਪਾਂ ਇੱਥੇ ਲਿਆ ਸੀ ਸਵਾ ਦੋ, ਓਨੇ ਹੀ ਆਪਾਂ ਨਿਸ਼ਾਨ ਲਾ ਲੈਣਾ ਇੱਥੇ। ਉਸ ਤੋਂ ਬਾਅਦ ਇਹਦੀ ਐਦਾਂ ਗਲਾਈ ਪਾ ਦੇਣੀ ਆ। ਆ ਦੇਖੋ ਜੀ, ਇਹ ਇਸ ਤਰ੍ਹਾਂ। ਹੁਣ ਆਪਾਂ ਕਰ ਦੇਣੀ ਆ ਜੀ ਇਹਦੀ ਕਟਿੰਗ। ਲਓ ਜੀ, ਆ ਹੋ ਗਈ ਜੀ ਆਪਣੇ ਗਲੇ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਰੇਵ ਲੀਰ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ, ਆ ਆਪਣਾ ਪੀਸ ਆ। ਜੇ ਤੁਹਾਡੇ ਕੋਲੇ ਕੱਪੜਾ ਥੋੜਾ ਤਾਂ ਦੇਖੋ, ਜਿਵੇਂ ਆਪਣੇ ਕੋਲੇ ਕੱਪੜਾ ਥੋੜਾ ਗਾ, ਆਪਾਂ ਇਸ ਤਰ੍ਹਾਂ ਪਹਿਲਾਂ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਰੇਵ ਲੀਰ ਨਾ ਆਪਾਂ ਜ਼ਿਆਦਾ ਚੌੜੀ ਨਹੀਂ ਕੱਟਣੀ ਹੈਗੀ, ਆਪਾਂ ਇੱਕ ਇੱਕ ਇੰਚ ਦੀ ਚੌੜੀ ਕੱਟਣੀ ਹੈ। ਦੇਖੋ, ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਆ ਲਓ ਜੀ, ਆਪਾਂ ਰੇਵ ਲੀਰ ਦੀ ਕਟਿੰਗ ਕਰ ਲਈ। ਇਹ ਆਪਣੀ ਰੇਵ ਲੀਰ ਆ ਛੋਟੀ, ਆਪਾਂ ਇੱਕ ਪੀਸ ਦੀ ਹੋਰ ਕਟਿੰਗ ਕਰ ਲੈਣੀ ਆ। ਜੇ ਤੁਹਾਡੇ ਕੋਲੇ ਵੱਡਾ ਪੀਸ ਆ ਤਾਂ ਉਹ ਇਕੱਠੀ ਕਟਿੰਗ ਹੋ ਜਾਊਗੀ। ਤੇ ਇਸ ਤਰ੍ਹਾਂ ਦੇਖੋ ਆਪਾਂ ਸਿਲਾਈ ਲਾ ਕੇ ਇਹਦੇ ਵਿੱਚ ਪਾ ਲੈਣਾ ਜੋੜ। ਜੋੜ ਪਾ ਕੇ ਦੇਖੋ ਆਪਣੀ ਰੇਵ ਲੀਰ ਹੋ ਗਈ ਜੀ ਲੰਬੀ। ਹੁਣ ਆਪਾਂ ਤੁਹਾਨੂੰ ਮਸ਼ੀਨ ਤੇ ਰੇਵ ਲੀਰ ਗਲੇ ਤੇ ਲਾ ਕੇ ਦਿਖਾਉਣੇ ਆ। ਆ ਦੇਖੋ ਜੀ, ਆ ਆਪਣਾ ਗਲਾ ਗਾ, ਨੈਕ ਆਗਾ। ਦੇਖੋ, ਬਿਲਕੁਲ ਗੋਲ ਸ਼ੇਪ ਦੇ ਵਿੱਚ ਕੱਟਿਆ ਗਿਆ। ਆਪਾਂ ਰੇਵ ਲੀਰ 'ਚ ਜੋੜ ਲਾ ਲਿਆ। ਜੋੜ ਲਾਉਣ ਤੋਂ ਲਾਉਣ ਤੋਂ ਬਾਅਦ ਨਾ ਆਪਾਂ ਇਹਨੂੰ ਐਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਗਲੇ ਦੇ ਸਿੱਧੇ ਪਾਸੇ, ਨੈਕ ਦੇ ਸਿੱਧੇ ਪਾਸੇ ਨਾ ਇਹ ਇਸ ਤਰ੍ਹਾਂ ਰੱਖ ਕੇ ਦੇਖੋ, ਆ ਦੇਖੋ, ਆਪਾਂ ਗਲੇ ਤੇ ਰੇਵ ਲੀਰ ਲਾਉਣੀ ਆ ਤਾਂ ਜਿਹੜੀ ਰੇਵ ਲੀਰ ਆ ਇਹ ਬਿਲਕੁਲ ਵੀ ਆਪਾਂ ਖਿੱਚਣੀ ਨਹੀਂ ਹੈਗੀ। ਜਿਹੜਾ ਨੀਚੇ ਵਾਲਾ ਕੱਪੜਾ ਇਹਦੇ ਵਿੱਚ ਆਪਾਂ ਢਿੱਲ ਨਹੀਂ ਦੇਣੀ, ਕਿਉਂਕਿ ਜਿਹੜਾ ਰੇਵ ਆਪਣਾ ਜਦੋਂ ਕੱਪੜਾ ਇਦਾਂ ਮੁੜ ਜਾਂਦਾ, ਜੇ ਰੇਵ ਲੀਰ ਘੱਟ ਰਹਿ ਜੇ ਫੇਰ ਆਪਣੇ ਗਲੇ 'ਚ ਵਲ ਪੈਂਦੇ ਨੇ। ਇੱਕ ਆਪਾਂ ਗਲੇ ਨੂੰ ਐਦਾਂ ਕਰਕੇ ਨਹੀਂ ਰੱਖਣਾ ਹੈਗਾ, ਐਦਾਂ ਵੀ ਐਦਾਂ ਸਿਲਾਈ ਲਾਈ ਜਾਣੀ ਆ। ਆਪਾਂ ਗਲੇ ਨੂੰ ਐਦਾਂ ਰਾਊਂਡ ਸ਼ੇਪ 'ਚ ਹੀ ਰੱਖਣਾਗਾ। ਐਦਾਂ ਫੋਲਡ ਕਰਕੇ ਆਪਾਂ ਰੇਵ ਲੀਰ ਢਿੱਲੀ ਛੱਡਣੀ ਆ, ਨੀਚੇ ਵਾਲੇ ਕੱਪੜੇ ਨੂੰ ਐਦਾਂ ਆਪਾਂ ਚੰਗੀ ਤਰ੍ਹਾਂ ਫੜ ਕੇ ਰੱਖਣਾ।
ਆ ਦੇਖੋ, ਐਦਾਂ ਘੁਮਾਈ ਜਾਣਾ ਬਸ ਆਪਾਂ ਕੱਪੜੇ ਨੂੰ। ਆ ਦੇਖੋ, ਹੁਣ ਇਹਦੇ ਵਿੱਚ ਦੇਖੋ ਕਿੰਨੀ ਢਿੱਲ ਆ ਵਾਲੇ ਕੱਪੜੇ 'ਚ, ਕਟਿੰਗ ਕਰਨ ਕਰਕੇ ਚ ਢਿੱਲ ਹੋ ਗਈ। ਇਹਨੂੰ ਆਪਾਂ ਐਦਾਂ ਫੜਨਾ, ਐਦਾਂ ਖਿੱਚਣਾ ਨਹੀਂ ਹੈਗਾ, ਫਿਰ ਤਾਂ ਜ਼ਿਆਦਾ ਖਿੱਚ ਪੈ ਜੂਗੀ। ਬਸ ਇਸ ਤਰ੍ਹਾਂ ਆਪਾਂ ਆਪਣੇ ਹਲਕੇ ਜਿਹੇ ਹੱਥ ਦੇ ਨਾਲ ਬਸ ਇਹਦੀ ਢਿੱਲ ਖਤਮ ਕਰਨੀ ਹੈ। ਜਿੰਨੀ ਰੇਵਲੀਰ 'ਚ ਆਪਣੀ ਢਿੱਲ ਹੋਊਗੀ, ਓਨੀ ਹੀ ਸਫਾਈ ਦੇ ਨਾਲ ਆਪਣਾ ਗਲਾ ਤਿਆਰ ਹੁੰਦਾ ਹੈਗਾ। ਆ ਦੇਖੋ, ਆਪਾਂ ਇਦਾਂ ਹੀ ਗੋਲ ਸ਼ੇਪ ਦੇ ਵਿੱਚ ਰੇਵਲੀਰ ਨੂੰ ਘੁਮਾਈ ਜਾਣਾ। ਜਦੋਂ ਨਾ ਆਪਣਾ ਨੀਚੇ ਵਾਲਾ ਕੱਪੜਾ ਹੈਗਾ ਜਿਹੜਾ, ਉਹ ਢਿੱਲਾ ਰਹਿ ਜਾਂਦਾ ਹੈਗਾ, ਫੇਰ ਆਪਣੀ ਜਿਹੜੀ ਰੇਵਲੀਰ ਆ ਗਈ, ਜਦੋਂ ਆਪਾਂ ਤਰਪਾਈ ਕਰਦੇ ਆ ਤਾਂ ਉਹਦੇ ਵਿੱਚ ਆ ਦੇਖੋ ਹੁਣ ਐਦਾਂ ਲੱਗ ਗਈ ਰੇਵਲੀਰ ਆਪਣੀ। ਹੁਣ ਆਪਾਂ ਨਾ ਆਹ ਵਾਲੇ ਕੱਪੜੇ 'ਚ ਸਿਲਾਈ ਤੋਂ ਦੂਰ ਰੱਖ ਕੇ ਛੋਟੇ ਛੋਟੇ ਕੱਟ ਲਗਾ ਲੈਣੇ ਆ। ਸਿਲਾਈ ਤੋਂ ਜ਼ਰੂਰ ਜੀ ਦੂਰ ਰੱਖਣੇ ਆ। ਆ ਲਓ ਜੀ, ਇਸ ਤਰ੍ਹਾਂ। ਹੁਣ ਆਪਾਂ ਕੀ ਕਰਨਾ, ਹੁਣ ਨਾ ਆਪਾਂ ਦੇਖੋ ਇਹ ਆਹ ਵਾਲੇ ਕੱਪੜੇ ਨੂੰ ਇੱਧਰ ਕੱਢ ਕੇ ਆਹ ਵਾਲੇ ਰੇਵਲੀਰ ਦੇ ਉੱਤੇ ਸਿਲਾਈ ਲਗਾਉਣੀ ਆ ਆਪਾਂ, ਸੂਟ ਵਾਲੇ ਕੱਪੜੇ ਤੇ ਨਹੀਂ ਲਾਉਣੀ। ਇਹ ਜਿਹੜੀ ਟੌਪ ਸਟਿਚ ਆਪਾਂ ਹੁਣ ਲਗਾਈ ਹੈਗੀ ਰੇਵਲੀਰ ਦੇ ਉੱਪਰ, ਜਿਹੜੀ ਆਪਾਂ ਸਿਲਾਈ ਲਗਾਈ, ਇਹਦੇ ਨਾਲ ਆਪਾਂ ਨੂੰ ਦੇਖੋ ਜੀ ਦੋ ਫਾਇਦੇ ਹੋ ਜਾਂਦੇ ਨੇ। ਇੱਕ ਤਾਂ ਆਪਣੀ ਜਿਹੜੀ ਨੈਕ ਆ ਇਹਦੀ ਮਜ਼ਬੂਤੀ ਹੋ ਜਾਂਦੀ ਆ, ਸਿਲਾਈ ਉਧੜਦੀ ਨਹੀਂ ਹੈਗੀ। ਦੂਸਰਾ ਜੀ, ਜਦੋਂ ਆਪਾਂ ਇਦਾਂ ਫੋਲਡ ਕਰਦੇ ਆ ਤਾਂ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ ਆ। ਦੇਖੋ, ਹੁਣ ਆਪਾਂ ਇਦਾਂ ਫੋਲਡ ਕਰਾਂਗੇ, ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਾ ਕੇ ਦਿਖਾਉਣੇ ਆ ਤੁਹਾਨੂੰ। ਕੱਚੀ ਸਿਲਾਈ ਲਾਉਣੀ ਆ ਹੁਣ ਆਪਾਂ ਵੱਡੇ ਵਖੇ ਦੇ ਨਾਲ। ਆ ਦੇਖੋ ਜੀ, ਇਹ ਇਸ ਤਰ੍ਹਾਂ। ਆ ਦੇਖੋ, ਹੁਣ ਆਪਣੀ ਮਸ਼ੀਨ ਰੋਕੀ ਹੋਈ ਆ। ਹੁਣ ਆਪਾਂ ਨਾ ਹੱਥ ਦੇ ਨਾਲ ਇਦਾਂ ਸੈੱਟ ਕਰ ਲੈਣਾ। ਆ ਦੇਖੋ ਵੀ ਕੋਈ ਵਲ ਨਾ ਪਵੇ। ਚਾਹੇ ਤੁਸੀਂ ਜੇ ਕੱਚਾ ਨਹੀਂ ਕਰਨਾ ਤਾਂ ਤੁਸੀਂ ਪ੍ਰੈਸ ਕਰੋ, ਪ੍ਰੈਸ ਦੇ ਨਾਲ ਵੀ ਜਿਹੜੇ ਆਪਣੇ ਵਲ ਨੇ ਉਹ ਖਤਮ ਹੋ ਜਾਂਦੇ ਨੇ। ਆ ਦੇਖੋ, ਇਸ ਤਰ੍ਹਾਂ।
ਆਹ ਦੇਖੋ ਜੀ, ਆਪਾਂ ਗਲੇ ਨੂੰ ਕੱਚਾ ਕਰ ਲਿਆ ਵੱਡੇ ਬਖੇ ਦੇ ਨਾਲ। ਹੁਣ ਆਪਾਂ ਤੁਹਾਨੂੰ ਗਲੇ ਨੂੰ ਸਿੱਧਾ ਕਰਕੇ ਦਿਖਾਉਣੇ ਆਗੇ। ਆਹ ਦੇਖੋ ਜੀ, ਆਹ ਸੀ ਆਪਣੇ, ਦੇਖੋ ਕੋਈ ਵੀ ਵਲ ਨਹੀਂ ਪਿਆ। ਇਸ ਤਰ੍ਹਾਂ ਜਦੋਂ ਆਪਾਂ ਰੇਵ ਲੀਰ ਲਗਾਉਣੇ ਆਗੇ, ਕੋਈ ਵੀ ਵਲ ਨਹੀਂ ਪੈਂਦਾ ਹੈਗਾ। ਜਦੋਂ ਆਪਾਂ ਇਹਦੇ ਤੇ ਪ੍ਰੈਸ ਕਰਾਂਗੇ, ਜਿਹੜੀ ਕੋਈ ਪ੍ਰੋਬਲਮ ਹੋਊਗੀ ਵੀ ਕੱਪੜਾ ਉੱਠਿਆ ਹੋਊਗਾ ਜਾਂ ਫਿਰ ਕੋਈ ਹੋਰ ਪ੍ਰੋਬਲਮ ਹੋਊਗੀ, ਉਹ ਪ੍ਰੈਸ ਦੇ ਨਾਲ ਬਿਲਕੁਲ ਸੈੱਟ ਆ ਜੂ। ਦੇਖੋ ਇਧਰੋਂ ਵੀ ਬਹੁਤ ਹੀ ਸਫਾਈ ਦੇ ਨਾਲ ਆਪਣਾ ਗਲਾ ਰੈਡੀ ਹੋਇਆ ਤੇ ਸਿੱਧੇ ਪਾਸਿਓਂ ਵੀ ਬਹੁਤ ਹੀ ਸਫਾਈ ਦੇ ਨਾਲ। ਬਸ ਆਪਾਂ ਇੰਨਾ ਕੁ ਧਿਆਨ ਰੱਖਣਾਗਾ, ਜਿਹੜੀ ਆਪਾਂ ਰੇਵ ਲੀਰ ਲਾਉਣੇ ਆ ਨਾ, ਉਹ ਨਹੀਂ ਖਿੱਚਣੀ। ਨੀਚੇ ਵਾਲੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸਹੀ ਰੱਖਣਾਗਾ, ਉਹਦੇ ਵਿੱਚ ਆਪਾਂ ਬਿਲਕੁਲ ਵੀ ਢਿੱਲ ਨਹੀਂ ਦੇਣੀ ਹੈਗੀ। ਜਿਹੜੀ ਰੇਵ ਲੀਰ ਆ ਗਈ, ਉਹਨੂੰ ਆਪਾਂ ਜੀ ਢਿੱਲੀ ਛੱਡ ਕੇ ਲਾਉਣਾ, ਫਿਰ ਆਪਣੇ ਬੈਕ ਗਲੇ ਦੇ ਵਿੱਚ ਦੇਖੋ ਜੀ ਬਿਲਕੁਲ ਵੀ ਵਲ ਨਹੀਂ ਪੈਂਦੇ ਹੈਗੇ। ਆ ਦੇਖੋ ਜੀ, ਆਪਣਾ ਪਿਛਲਾ ਗਲਾ ਬਣ ਕੇ ਤਿਆਰ ਆਗਾ। ਇਸ ਤਰ੍ਹਾਂ ਜੀ ਰੇਵ ਲੀਰ ਦੀ ਹੋ ਜਾਂਦੀ ਹੈਗੀ ਕਟਿੰਗ ਅਤੇ ਇਸ ਤਰ੍ਹਾਂ ਹੀ ਆਪਣੀ ਰੇਵ ਲੀਰ ਲੱਗ ਜਾਂਦੀ ਹੈਗੀ। ਹੁਣ ਆਪਾਂ ਇਹਦੇ ਉੱਤੇ ਤਰਪਾਈ ਕਰਕੇ ਇਹਨੂੰ ਪ੍ਰੈਸ ਕਰਾਂਗੇ, ਇਹਦੇ ਵਿੱਚ ਹੋਰ ਵੀ ਜ਼ਿਆਦਾ ਸਫਾਈ ਆ ਜੂਗੀ। ਜੇ ਤੁਹਾਨੂੰ ਆਪਣੀ ਰੇਵ ਲੀਰ ਲਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਵੀਡੀਓ 'ਚੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।